ਆ ਜਿਹੜੀ ਤੁਸੀਂ ਮਗਰ ਦੇਖਦੇ ਹੋ ਮਸਜਿਦ, ਉੱਨੀ ਸੌ ਦਸ ਦੌਰਾਨ ਬਣੀ ਆ ਤੇ ਪਿੰਡ ਸਲਾਣਾ, ਇਹ machiwara sahib ਦੇ ਨੇੜੇ ਆ ਤੇ ਜਾਣਕਾਰੀ ਸਾਰੀ ਦਿਖਾਉਂਦੇ ਆ ਤੁਹਾਨੂੰ। ਉੱਨੀ ਸੌ ਦਸ ਦੌਰਾਨ ਬਣੀ ਆ, ਸੌ ਸਾਲ ਤੋਂ ਵੱਧ ਸਮਾਂ ਹੋ ਗਿਆ, ਇੱਕ ਸੌ ਸੋਲਾਂ ਸਾਲ ਹੋ ਗਏ ਇਸ ਨੂੰ। ਤੇ ਆਜੋ ਜਾਣਕਾਰੀ ਲੈਂਦੇ ਆ ਬਾਬਾ ਜੀ ਤੋਂ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਜੀ?
ਚੜ੍ਹਦੀ ਕਲਾ।
ਬਾਬਾ ਜੀ, ਜਾਣਕਾਰੀ ਦੱਸਿਓ ਇਹਦੇ ਬਾਰੇ।
ਦੱਸਣਾ ਕਿ ਜੀ ਉੱਨੀ ਸੌ ਦਸ ਦੀ ਬਣੀ ਹੈ।
ਕਿਹਨੇ ਬਣਾਈ ਸੀ?
ਸਾਈਂ ਮੁਸਲਮਾਨ ਫਕੀਰ ਨੇ।
ਪੰਜ ਬਣਾਈ ਸੀ ਉਹਨੇ?
ਇਹਨੇ ਪੰਜ ਬਣਾਈਆਂ ਹਨ।
ਠੀਕ ਆ ਜੀ।
ਹਾਂ।
ਕਿਹੜੇ ਕਿਹੜੇ ਪਿੰਡਾਂ ਜੀ?
ਇੱਕ ਹੈਡੋਂ, ਇੱਕ ਆਜ਼ਾਦਪੁਰੇ, ਇੱਕ ਸਲਾਣੇ, ਇੱਕ ਇਹਨੇ ਬਣਾਈ ਬੈਰਸਾਲੀ, ਇੱਕ ਰਾਜੇ ਵਾਲ ਮੰਡ।
ਹਾਂਜੀ। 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 ਇੱਥੇ ਮੁਸਲਮਾਨ ਆਬਾਦੀ ਵੱਧ ਹੁੰਦੀ ਸੀ?
ਸਾਡਾ ਪਿੰਡ ਸਾਰਾ ਹੀ ਮੁਸਲਮਾਨ ਦਾ ਪੱਕਾ ਹੀ।
ਠੀਕ ਹੈ।
ਰਾਣੇ ਮੁਸਲਮਾਨ ਹਨ ਜੀ ਇੱਥੋਂ ਦੇ।
ਠੀਕ ਹੈ ਜੀ। ਤੁਸੀਂ ਪਾਕਿਸਤਾਨ ਤੋਂ ਆਏ ਹੋ ਜੀ?
ਅਸੀਂ ਪਾਕਿਸਤਾਨ ਚੋਂ ਆਏ ਹਾਂ।
ਕਿਹੜਾ ਉੱਧਰ ਜ਼ਿਲ੍ਹਾ ਤੇ ਪਿੰਡ ਜੀ?
ਜ਼ਿਲ੍ਹਾ ਸਿਆਲਕੋਟ।
ਪਿੰਡ ਕਿਹੜਾ ਸੀ?
ਮੁਜ਼ੱਫਰ, ਤਹਿਸੀਲ ਪਸਰੂਰ।
ਉੱਧਰ ਜ਼ਮੀਨ ਕਿੰਨੀ ਸੀ ਤੁਹਾਡੀ?
ਉਧਰ ਤੇ ਪੈਲੀ ਸਾਡੀ ਬੜੀ, ਇੱਥੇ ਆਈ ਨਹੀਂ ਤੇ ਕੀ ਦੱਸਾਂ ਤੈਨੂੰ।
ਅੱਛਾ ਜੀ, ਤਕੜਾ ਕਾਰੋਬਾਰ ਸੀ।
ਹਾਂ, ਵੀਹ ਪੱਚੀ ਕਿੱਲੇ ਪਿਓ ਹੈ ਦਾਦੇ ਦੀ ਪੈਲੀ।
ਹਾਂਜੀ।
ਇੱਥੇ ਤਾਂ ਆ ਕੇ ਅੱਠ ਕਿੱਲੇ ਮਿਲੀ, ਸੱਤ ਸੱਤ ਕਿੱਲੇ।
ਇੱਥੇ ਬਾਬਾ ਜੀ ਮੁਸਲਮਾਨ ਵੀ ਕਹਿੰਦੇ ਆਉਂਦੇ ਜਾਂਦੇ ਰਹਿੰਦੇ ਤੇ ਦੇਖਣ
ਉਹ ਵੇਖਣ ਜਾਂਦੇ ਨੇ, ਆ ਕੇ ਤੁਰ ਜਾਂਦੇ ਨੇ।
ਕਸ਼ਮੀਰ ਤੋਂ, ਜੰਮੂ ਤੋਂ ਨਾ?
ਉਹ ਜਿੱਥੇ ਵੀ ਜ- ਜ- ਮੱਚ ਹੈ, ਲੁਧਿਆਣੇ ਤੋਂ ਆ- ਆਉਂਦੇ ਨੇ।
ਅੱਛਾ ਜੀ।
ਹਾਂ।
ਸੋ ਇਹ ਜਾਣਕਾਰੀ ਸੀ। ਜਿਵੇਂ ਕਿ ਤੁਹਾਨੂੰ ਵੀ ਪਤਾ ਕਿ ਉੱਨੀ ਸੌ ਸੰਤਾਲੀ ਦਾ ਜਿਹੜਾ ਬਟਵਾਰਾ, ਉਹਦੇ ਨਾਲ ਨੁਕਸਾਨ ਤਾਂ ਕਾਫੀ ਹੋਇਆ, ਜਿਹਦਾ ਨੁਕਸਾਨ ਪੰਜਾਬ ਨੂੰ ਹੋਇਆ। ਤੇ ਇੱਥੇ ਇਹ ਪਿੰਡ ਤਕਰੀਬਨ ਜ਼ਿਆਦਾਤਰ ਮੁਸਲਮਾਨਾਂ ਦਾ ਸੀ।
ਰਾਣੇ ਮੁਸਲਮਾਨ।
ਰਾਣੇ ਮੁਸਲਮਾਨਾਂ ਦਾ ਪਿੰਡ ਸੀ। ਤੇ ਆ ਜਿਹੜੇ ਬਾਬਾ ਜੀ ਤੁਸੀਂ ਦੇਖਦੇ ਹੋ, ਇਹ ਦੇਖ ਲਓ, ਪਾਕਿਸਤਾਨ 'ਚ ਇਹਨਾਂ ਦੀ ਆਪਣੀ ਉਧਰ ਪੱਚੀ ਕਿੱਲੇ ਉਸ ਸਮੇਂ ਦੇ ਸੀ ਤੇ ਇਹਨਾਂ ਦਾ ਬਟਵਾਰਾ ਹੋ ਕੇ ਇਹ ਪਿੰਡ 'ਚ ਆ ਕੇ ਵਸੇ ਨੇ। ਤੇ ਇਹ ਸਾਰਾ ਜਿਹੜਾ ਦੁੱਖ ਹੋਇਆ, ਇਹ ਸਿੱਖਾਂ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਇਸ ਬਟਵਾਰੇ ਦਾ, ਤੇ ਮੁਸਲਮਾਨਾਂ ਨੂੰ ਵੀ ਉਹ ਹੋਇਆ, ਉਹ ਕਿੱਥੋਂ ਉੱਠ ਕੇ ਕਿੱਥੇ ਚਲੇ ਗਏ। ਤੇ ਸਿੱਖ ਪਾਕਿਸਤਾਨ, ਲਾਹੌਰ, ਸਿਆਲਕੋਟ, ਹੋਰ ਵੀ ਕਿੰਨੇ, ਗੁੱਜਰਵਾਲਾ, ਬਹੁਤ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਸਿੱਖ ਵੱਡੇ ਪੱਧਰ ਤੇ ਵੱਸਦੇ ਸੀ। ਕਿਉਂਕਿ ਪੰਜਾਬ ਜਿਹੜਾ ਇੱਕ ਪਾ- ਆਪਣੇ ਪੰਜਾਬ ਮੌਜੂਦਾ ਇੰਡੀਆ ਦਾ ਹੋ ਗਿਆ ਤੇ ਦੂਜਾ ਪੰਜਾਬ ਹੋ ਗਿਆ ਪਾਕਿਸਤਾਨ 'ਚ, ਇਹ ਸਾਰਾ ਹੀ ਤਕਰੀਬਨ ਸਿੱਖ ਵੱਡੀ ਪੱਧਰ ਤੇ ਉੱਥੇ ਵੱਸਦੇ ਸੀ। ਸੋ ਆਹ ਦਿਖਾ ਦਿੰਨੇ ਆ, ਇਹ ਉੱਨੀ ਸੌ ਦਸ ਦੌਰਾਨ ਬਣੀ ਆ, ਇੱਕ ਸੌ ਸੋਲਾਂ ਸਾਲ ਹੋ ਗਏ ਇਸ ਨੂੰ, ਮਸਜਿਦ ਨੂੰ। ਤੇ ਆਹ ਦੇਖ ਲਓ, ਆਹ ਦੇਖ ਸਕਦੇ ਹੋ। ਤੇ ਅਜੇ ਵੀ ਆਹ ਗੁੰਮਦ ਉਦੋਂ ਦੇ ਹੀ ਬਣੇ ਪਏ ਨੇ, ਪਰ ਇਹਦੀ ਖਸਤਾ ਹਾਲਤ ਹੋ ਗਈ ਹੈ ਤਾਂ ਹੁਣ ਤਰੇੜ ਆ ਗਈ ਆ, ਦਰਖਤ ਜੰਮ ਪਏ ਤੇ ਢਹਿਣ ਵਾਲੇ ਨੇ। ਤੇ ਇਹਦੇ ਵਿੱਚ ਆ ਮੁਸਲਮਾਨਾਂ ਦੇ ਕੁਝ ਉਰਦੂ ਪੁਰਾਣੇ ਲਫ਼ਜ਼ ਲਿਖੇ ਹੋਏ ਨੇ, ਪੁਰਾਣੀ ਜਾਣਕਾਰੀ ਆ ਤੇ ਦਿਖਾ ਸਕਦੇ ਆ ਤੁਹਾਨੂੰ। ਤੇ ਉਹ ਸਾਹਮਣੇ ਦੇਖ ਸਕਦੇ ਹੋ, ਉੱਨੀ ਸੌ ਉੱਨੀ ਸੌ ਦਸ ਲਿਖਿਆ ਹੋਇਆ ਉਹ ਸਾਹਮਣੇ ਦੇਖੋ। ਤੇ ਉੱਪਰੋਂ ਗੁੰਮਦ ਤੇ ਆ ਉਰਦੂ ਲਿਖੇ ਹੋਏ ਨੇ ਸਾਹਮਣੇ ਤੇ ਸਾਰੀ ਜਾਣਕਾਰੀ ਦੱਸਤੀ। ਤੇ ਇਹ ਮ, ਦਰਖਤ ਜੰਮਣ ਕਰਕੇ ਤਾਂ ਹੁਣ ਢਹਿਣ ਵਾਲੀ ਆ। ਇਹਦੇ ਵਿੱਚ ਕਾਫੀ ਦਰਖਤ ਉੱਪਰ ਇਹਦੇ ਹੋਏ ਆ ਇੱਕ। ਤੇ ਇਧਰੋਂ ਵੀ ਦਿਖਾ ਦਿੰਨੇ ਆ ਤੁਹਾਨੂੰ।
ਤੇ ਇਧਰੋਂ ਵੀ ਦੇਖ ਲਓ, ਇਹ ਪੰਜ ਮਸਜਿਦਾਂ ਬਣਾਈ ਤੀ ਉਸ ਦੌਰਾਨ। ਆਹ ਦੇਖ ਲਓ, ਇਹ ਉਦੋਂ ਦੀ ਉਹ ਆ, ਇੰਨੀ ਪੁਰਾਣੀ ਆ। ਤੇ ਹੁਣ ਤਾਂ ਇਹ ਖੰਡਰ ਹੋ ਗਈ, ਤੇ ਹੁਣ ਇਹ ਕਾਫੀ ਖੰਡਰ ਹੋ ਗਈ। ਆਹ ਦਰਖਤ ਆ, ਆਹ ਲਓ ਦੇਖੋ, ਲਓ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ ਉਦੋਂ ਦੀ ਬਣੀ ਹੋਈ ਆ ਤਕਰੀਬਨ ਉੱਨੀ ਸੌ ਦਸ ਦੌਰਾਨ। ਆਹ ਸਾਰੀ ਦੇਖ ਲਓ। ਤੇ ਹੁਣ ਇਹਦੇ ਤੇ ਇੱਕ ਦਰਖਤ ਆ ਕਾਫੀ ਵੱਡਾ, ਇਹਦੀ ਹੁਣ ਖਸਤਾ ਹਾਲਤ। ਆਹ ਲਓ, ਇਹ ਉਦੋਂ ਦੀ ਨੋਰਮਲ ਇੱਟ ਚੱਲਦੀ ਆ, ਜਿਹੜੀ ਕਿ ਹੁਣ ਵੀ ਪੰਜਾਬ ਦੇ ਵਿੱਚ ਬਣਦੀ ਹੈ, ਉਹੀ ਇੱਟ ਆ ਤੇ ਇਹੀ ਇੱਟਾਂ ਨਾਲ ਬਣੀ ਹੋਈ ਆ। ਲਓ ਜੀ, ਇੱਥੋਂ ਦੇਖ ਸਕਦੇ ਹੋ ਤੁਸੀਂ, ਆਹ ਦਰਖਤ ਅਹ, ਹੋਣ ਕਾਰਨ ਇਹਦੀ ਜਿਹੜੀਆਂ ਕੰਧਾਂ ਨੇ ਹੁਣ ਖਸਤਾ ਹਾਲਤ 'ਚ ਨੇ। ਤੇ ਇਹਦੇ ਮਗਰ ਗੁੰਮਦ ਵੀ ਇੱਕ ਦਰਖਤ ਪਿੱਛੇ, ਉਹ ਪਿੱਛੇ ਗੁੰਮਦ ਆ ਇੱਕ, ਤੇ ਆ ਪਿੱਲਰ ਬਣੇ ਹੋਏ ਨੇ, ਚਾਰ ਪਿੱਲਰ ਨੇ ਇਹਨੂੰ। ਆਹ ਦੇਖ।
ਇਹ ਯੂਟਿਊਬ ਤੇ ਅੱਗੇ ਵੀ ਚੜੀ ਏ ਡੈਡੀ ਦੀ।
ਚੜ੍ਹ ਜਾਣੀ ਆ ਹੁਣ ਵੀ।
ਡੈਡੀ ਦੀ ਉਹ।
ਹੁਣ ਹੁਣ ਆਪਣੇ ਦੀ ਚੱਲੂਗੀ ਸਾਰੀ। ਸਹੀ ਗੱਲ ਆ। ਤੇ ਹੁਣ ਆਪਣੀ ਸਾਰੀ ਰੀਤ ਚੱਲੂਗੀ। ਉਹ ਵੀ ਇਹ ਲੋਕਲ ਆ ਕਰਕੇ ਮਾੜਾ ਜਿਹਾ ਇਹ ਵੀ ਗੱਲ ਆ। ਤੇ ਬਣਾਉਣਾ ਤਾਂ
ਚੱਲ ਕੋਈ
ਕੀ ਹਾਲ ਆ ਬਾਈ?
ਡੈਡੀ ਤੁਰ ਕੇ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਆਪਾਂ ਪਿੰਡ ਬੈਠੇ ਆ, ਕਿਹੜਾ ਪਿੰਡ ਆ ਜੀ? ਸਲਾਣਾ ਪਿੰਡ ਆ machiwara sahib ਦਾ। ਤੇ ਨਾਲ ਸਾਡੇ ਇੱਕ ਬਜ਼ੁਰਗ ਨੇ, ਤਕਰੀਬਨ ਪਚਾਨਵੇਂ ਸਾਲ ਉਮਰ ਆ, ਜਿਹੜੇ ਕਿ ਬਟਵਾਰੇ ਤੋਂ ਬਾਅਦ ਪਾਕਿਸਤਾਨ ਤੋਂ ਇੱਥੇ ਆਏ ਨੇ। ਬਾਬਾ ਜੀ, ਜਾਣਕਾਰੀ ਦਿਓ ਸਾਰੀ, ਕੀ ਨਾਮ ਆ ਤੁਹਾਡਾ?
ਮੇਰੇ ਨਾਲ ਦਰਸ਼ਨ ਸਿੰਘ ਹੈ।
ਦਰਸ਼ਨ ਸਿੰਘ ਬਾਬਾ ਜੀ ਦਾ ਨਾਮ ਆ। ਪਿਤਾ ਦਾ ਨਾਮ ਜੀ?
ਮੂਲਾ ਸਿੰਘ।
ਮੂਲਾ ਸਿੰਘ। ਤੇ ਕਿੱਥੇ ਰਹਿੰਦੇ ਸੀ ਤੁਸੀਂ ਪਿੰਡ?
ਮੁਜ਼ੱਫਰ ਮੁਜ਼ੱਫਰ।
ਜ਼ਿਲ੍ਹਾ ਕਿਹੜਾ ਸੀ?
ਸਿਆਲਕੋਟ।
ਸਿਆਲਕੋਟ ਜ਼ਿਲ੍ਹਾ ਸੀ ਤੇ ਪਿੰਡ ਮੁਡ- ਮੁਡੱਫਰ।
ਹੂੰ।
ਤੇ ਉਧਰ ਮਤਲਬ ਕਿਹੋ ਜਿਹਾ ਮਾਹੌਲ ਹੁੰਦਾ ਸੀ ਉਦੋਂ?
ਬਸ ਠੀਕ ਹੀ ਸੀ, ਵਧੀਆ ਹੀ।
ਠੀਕ ਸੀ ਸਾਰਾ ਉਦੋਂ ਮਾਹੌਲ ਠੀਕ ਸੀ। ਮਤਲਬ ਜਿਹੜਾ ਬਟਵਾਰਾ ਹੋਇਆ ਬਹੁਤ ਗਲਤ ਹੋਇਆ ਨਾ ਜੀ, ਇਹ ਹੋਣਾ ਨਹੀਂ ਚਾਹੀਦਾ ਸੀ।
ਮੈਨੂੰ ਤਾਂ ਪਤਾ ਨਹੀਂ ਹੋ ਰਿਹਾ ਕੋਈ ਗੱਲ।
ਉਮਰ ਜ਼ਿਆਦਾ ਹੋ ਗਈ ਹੈ ਇਹਨਾਂ ਦੀ, ਤਕਰੀਬਨ ਪਚਾਨਵੇਂ ਛਿਆਨਵੇਂ ਸਾਲ ਹੋ ਗਈ। ਪਰ ਇਹ ਪਾਕਿਸਤਾਨ ਤੋਂ ਦੇਖ ਲਓ ਬਟਵਾਰੇ ਤੋਂ ਬਾਅਦ ਆਏ ਨੇ। ਇਹ ਜਿਹੜਾ ਹੁਣ ਇਹਨਾਂ ਦਾ ਪਿੰਡ ਅਲਾਟ ਹੋਇਆ, ਇਹ ਮੁਸਲਮਾਨਾਂ ਦਾ ਪਿੰਡ ਹੁੰਦਾ ਸੀ, ਜਿਹੜੀ ਕਿ ਆ ਤੁਸੀਂ ਪਿੱਛੇ ਦੇਖ ਲਿਓ ਬਾਈ, ਦਿਖਾ ਦੀ ਆ ਮਸਜਿਦ ਉੱਨੀ ਸੌ ਦਸ ਦੀ ਬਣੀ ਹੋਈ ਆ, ਇਹ ਉਦੋਂ ਦੀ ਉਹ ਬਣੀ ਹੋਈ ਆ ਤਕਰੀਬਨ। ਤੇ ਜਿਹੜੇ ਸਿੱਖ ਸੀ, ਸਿੱਖ ਪਾਕਿਸਤਾਨ ਰਹਿੰਦੇ ਸੀ। ਤੇ ਆਹ ਦੇਖ ਲਓ, ਅੱਜ ਮੈਂ ਬਜ਼ੁਰਗ ਬਜ਼ੁਰਗ ਬਾਬੇ ਦੇਖੇ ਤੁਸੀਂ, ਇਹ ਉਧਰੋਂ ਆਏ ਨੇ, ਇਹ ਪਾਕਿਸਤਾਨ ਤੋਂ ਬਟਵਾਰੇ ਤੋਂ ਬਾਅਦ ਇਹ ਪਿੰਡ ਆ ਗਏ ਤੇ ਇਹ ਮੁਸਲਮਾਨ ਉਧਰ ਚਲੇ ਗਏ। ਇਸ ਕਰਕੇ ਬਹੁਤ ਨੁਕਸਾਨ ਹੋਇਆ ਬਟਵਾਰੇ ਦੌਰਾਨ। ਤੇ ਮੈਂ ਇੱਕ ਮੁਸਲਮਾਨਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਜਿਵੇਂ ਕਿ ਤੁਹਾਡੇ ਧਾਰਮਿਕ ਸਥਾਨ ਆ, ਜਿਵੇਂ ਮਸਜਿਦ ਆ ਤੁਹਾਡੀ ਉੱਨੀ ਸੌ ਦਸ ਦੌਰਾਨ ਬਣੀ ਹੋਈ ਆ, ਇਹ ਅਜੇ ਵੀ ਕਿਸੇ ਨੇ ਮਤਲਬ ਕੁਛ ਨਹੀਂ ਕੀਤਾ, ਐਉਂ ਪਈ ਆ। ਤੇ ਸ- ਜਿਵੇਂ ਸਾਡੇ ਸਿੱਖਾਂ ਦੇ ਉੱਥੇ ਪਾਕਿਸਤਾਨ ਦੇ ਵਿੱਚ ਧਾਰਮਿਕ ਸਥਾਨ ਨੇ, ਗੁਰਦੁਆਰੇ ਨੇ, ਮੈਂ ਤੁਹਾਨੂੰ ਅਪੀਲ ਕਰਨੀ ਚਾਹੁੰਦਾ ਕਿ ਉਹਨਾਂ ਦੀ ਤੁਸੀਂ ਅਹ, ਕੋਈ ਤੋੜ ਭੰਨ ਨਾ ਕਰੋ, ਉਹਨਾਂ ਦਾ ਦੇਖ ਰੇਖ ਜ਼ਰੂਰ ਕਰੋ। ਜੇ ਕਿਸੇ ਨੇ ਕਬਜ਼ੇ ਕੀਤੇ ਤਾਂ ਕਬਜ਼ੇ ਛਡਾਓ, ਕਿਉਂਕਿ ਇੱਥੇ ਤਾਂ ਕਿਸੇ ਨੇ ਕਬਜ਼ਾ ਵੀ ਨਹੀਂ ਕੀਤਾ ਹੈਗਾ ਤੁਹਾਡੀਆਂ ਧਾਰਮਿਕ ਇਮਾਰਤਾਂ ਦੌਰਾਨ। ਤੇ ਸਾਡੇ ਵੀ ਜਿੰਨੇ ਗੁਰਦੁਆਰਾ ਸਾਹਿਬ ਨੇ ਪੁਰਾਣੇ ਨੇ, ਉਹਨਾਂ ਦੀ ਖਸਤਾ ਹਾਲਤ ਆ ਤਾਂ ਉਹਨਾਂ ਦੀ ਮੁਰੰਮਤ ਕਰਾਓ, ਤੇ ਜਿਨ੍ਹਾਂ ਨੇ ਕਬਜ਼ੇ ਕੀਤੇ ਨੇ, ਡੰਗਰ ਬੰਨ੍ਹਦੇ ਆ ਜਾਂ ਕੁਛ ਕਰਦੇ ਨੇ, ਉਹਨਾਂ ਤੋਂ ਕਬਜ਼ੇ ਛਡਾਓ, ਉਹਨਾਂ ਨੂੰ ਬਹਾਲ ਕਰੋ ਤੇ ਸਿੱਖਾਂ ਨੂੰ, ਜਿਹੜੇ ਪਾਕਿਸਤਾਨ ਵਸਦੇ ਸਿੱਖ ਨੇ, ਉਹਨਾਂ ਨੂੰ ਬਣਦਾ ਸਤਿਕਾਰ ਦਿੱਤਾ ਜਾਵੇ। ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਉੱਨੀ ਸੌ ਵੀਹ ਦੌਰਾਨ ਬਣੀ ਆ, ਸੌ ਸਾਲ ਤੋਂ ਵੱਧ ਸਮਾਂ ਹੋ ਗਿਆ, ਇੱਕ ਸੌ ਛੇ ਸਾਲ ਹੋ ਗਏ ਇਸ ਮਸਜਿਦ ਨੂੰ ਬਣੇ ਨੂੰ। ਇਹ ਆਪਣੇ machiwara sahib ਦੇ ਇੱਕ ਪਿੰਡ ਮੌਜੂਦ ਆ, ਪਿੰਡ ਦਾ ਨਾਮ ਹੇਡੋਬੇਟ ਆ। ਤੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਕਾਫੀ ਮੁਸਲਮਾਨ ਹੁੰਦੇ ਸੀ ਤੇ ਬਟਵਾਰੇ ਤੋਂ ਬਾਅਦ ਇਹ ਮੁਸਲਮਾਨਾਂ ਅਹ ਬਟਵਾਰੇ ਦੌਰਾਨ ਪਾਕਿਸਤਾਨ ਚਲੇ ਜਾਂਦੇ ਨੇ ਤੇ ਇਹ ਮਸਜਿਦ ਵੀ ਉਦੋਂ ਦੀ ਉਹ ਬਣੀ ਹੋਈ ਆ, ਕਿਉਂਕਿ ਪਿੰਡ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਵੱਡੀ ਗਿਣਤੀ ਦੇ ਵਿੱਚ ਸੀ। ਤੇ ਇਹ ਮਸਜਿਦ ਅੱਜ ਵੀ ਬਰਕਰਾਰ ਆ, ਇਹਨੂੰ ਹੁਣ ਪਲਾਸਟਰ ਹੋਏ ਆ ਤੇ ਸੌ ਸਾਲ ਤੋਂ ਵੱਧ ਸਮੇਂ ਦੀ ਇਹ ਇਮਾਰਤ ਅੱਜ ਵੀ ਮੌਜੂਦ ਨੇ ਇਹਨਾਂ ਪਿੰਡਾਂ ਦੇ ਵਿੱਚ, ਕਿਉਂਕਿ ਇਹਨਾਂ ਦੇ ਪਿੰਡਾਂ ਦੌਰਾਨ ਬਹੁਤ ਵੱਡੇ ਪੱਧਰ 'ਤੇ ਮੁਸਲਮਾਨ ਵੱਸਦੇ ਸੀ। ਸੋ ਸਾਰੀ ਵੀਡੀਓ ਜ਼ਰੂਰ ਦੇਖਿਓ, ਸਾਰੀ ਜਾਣਕਾਰੀ ਦੇਵਾਂਗੇ, ਬਣੇ ਰਹੋ। ਅੰਦਰੋਂ ਸਾਰੀ ਡਿਟੇਲ ਵੀਡੀਓ ਅਸੀਂ ਬਣਾਈ ਆ। ਤਾਂ ਤੇ ਆਹ ਮਸਜਿਦ ਬਹੁਤ ਪੁਰਾਣੀ ਆ, ਉੱਨੀ ਸੌ ਵੀਹ ਦੌਰਾਨ ਬਣੀ ਹੋਈ ਆ। ਜਦੋਂ ਉੱਨੀ ਸੌ ਸੰਤਾਲੀ ਦਾ ਬਟਵਾਰਾ ਹੁੰਦਾ ਭਾਰਤ ਪਾਕਿਸਤਾਨ ਦਾ, ਤਾਂ ਇਸ ਦੌਰਾਨ ਜਿਹੜੇ ਮੁਸਲਮਾਨ ਦੀ ਵੱਡੀ ਆਬਾਦੀ ਸੀ ਇਹਨਾਂ ਪਿੰਡਾਂ ਦੇ ਵਿੱਚ, ਉਹ ਛੱਡ ਜਾਂਦੇ ਨੇ। ਤੇ ਤੁਹਾਨੂੰ ਇਹ ਦਿਖਾਉਣੇ ਆ ਅੰਦਰੋਂ, ਸਾਰੀ ਵੀਡੀਓ ਦੇਖਿਓ। ਉੱਨੀ ਸੌ ਵੀਹ ਦੇ ਦੌਰਾਨ ਬਣੀ ਹੋਈ ਹੈ ਇਹ ਮਸਜਿਦ, ਸੌ ਸਾਲ ਤੋਂ ਪੁਰਾਣੀ ਮਸਜਿਦ ਆ ਇਹ। ਤੇ ਅੰਦਰ ਦਿਖਾ ਦਿੰਦੇ ਆ ਤੁਹਾਨੂੰ। ਹੁਣ ਤਾਂ ਇਸ ਮਸਜਿਦ ਨੂੰ ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਪਲਾਸਟਰ ਹੋਏ ਆ, ਤੇ ਪਹਿਲਾਂ ਇਹਦੀ ਬਹੁਤ ਖਸਤਾ ਹਾਲਤ ਸੀ। ਇੱਕ ਪੁਰਾਣੀ ਵੀਡੀਓ ਦੇਖੀ ਸੀ ਉਸ ਦੌਰਾਨ। ਤੇ ਹੁਣ ਤੁਹਾਨੂੰ ਇੱਕ ਚੀਜ਼ ਦਿਖਾ ਦਿੰਦੇ ਆ, ਉੱਪਰੋਂ ਗੁੰਮ ਗੁੰਮਦ ਦੇਖਿਓ, ਗੁੰਮਦ ਤੇ ਜਿਹੜੀ ਪੁਰਾਣੀ ਨਿਕਾਸੀ ਅਜੇ ਵੀ ਮੌਜੂਦ ਆ। ਤੇ ਆਹ ਦੇਖੋ ਤੁਸੀਂ ਕਲਰ ਦੇਖੋ, ਨੀਲਾ ਤੇ ਲਾਲ ਰੰਗ ਦਾ ਉੱਪਰ ਫੁੱਲ ਬਣੇ ਹੋਏ ਆ ਤੇ ਪੁਰਾਣੀ ਓ ਆ ਨਿਕਾਸੀ ਉਦੋਂ ਦੀ, ਇੱਕ ਉੱਨੀ ਸੌ ਵੀਹ ਦੌਰਾਨ ਬਣੀ ਸੀ ਇਹ ਮਸਜਿਦ। ਅੰਦਰ ਇੱਕ ਕਬਰ ਆ ਤੇ ਕਬਰ ਬਾਰੇ ਪਤਾ ਨਹੀਂ, ਆਹ ਫੋਟੋਆਂ ਲੱਗੀ ਹੋਈਆਂ ਨੇ ਪੀਰਾਂ ਦੀਆਂ ਤੇ ਇੱਥੇ ਨਮਾਜ਼ ਪੜ੍ਹਦੇ ਨੇ ਮੁਸਲਮਾਨ। ਤੇ ਇੱਥੇ ਇੱਧਰ ਵੀ ਫੋਟੋਆਂ ਨੇ ਤੇ ਇੱਕ ਕਬਰ ਆ ਇਹਦੇ ਵਿੱਚ ਤੇ ਇੱਥੇ ਕੋਈ ਜਾਣਕਾਰੀ ਤਾਂ ਹੈ ਨਹੀਂ, ਪਰ ਜਿਹੜੀ ਉੱਪਰ ਦੇਖ ਸਕਦੇ ਹੋ ਤੁਸੀਂ, ਉੱਪਰ ਦੇਖ ਲਓ ਗੁੰਮਦ, ਇਹ ਗੁੰਮਦ ਉਦੋਂ ਦਾ ਹੀ ਬਣੇ ਹੋਏ ਆ ਤੇ ਇਹ ਨਿਕਾਸੀ ਵੀ ਉਦੋਂ ਦੀ ਹੋਈ ਹੋਈ ਆ। ਫੁੱਲ ਬੂਟੀ ਇਹ ਉਦੋਂ ਦੀ ਹੀ ਪਾਈ ਹੋਈ ਨੇ। ਉਹ ਫੁੱਲ ਦੇਖੋ ਨੀਲੇ ਰੰਗ ਦਾ ਤੇ ਲਾਲ ਰੰਗ ਦਾ ਬਣਾਇਆ ਹੋਇਆ ਵਿਚਕਾਰ, ਤੇ ਇਹ ਡਿਜ਼ਾਈਨ ਉਦੋਂ ਦਾ ਹੀ ਆ। ਤਕਰੀਬਨ ਇਹਨੂੰ ਸੌ ਸਾਲ ਤੋਂ ਵੱਧ ਸਮਾਂ ਹੋ ਗਿਆ, ਇੱਕ ਸੌ ਛੇ ਸਾਲ ਹੋ ਗਏ ਇਸ ਮਸਜਿਦ ਨੂੰ ਬਣੇ ਨੂੰ ਤੇ ਉਦੋਂ ਦੀ ਉਹ ਬਰਕਰਾਰ ਆ ਅਜੇ ਵੀ। ਤੇ ਅੰਦਰੋਂ ਵੀ ਪਲਾਸਟਰ ਹੋਏ ਆ ਤੇ ਬਾਹਰੋਂ ਵੀ ਪਲਾਸਟਰ ਹੋਏ ਆ, ਇੱਧਰੋਂ ਵੀ ਗੁਲਾਈ ਆ, ਇਹ ਸਾਰਾ ਹੁਣ ਪਲਾਸਟਰ ਹੋਏ ਆ। ਤੇ ਆ ਇੱਕ ਕਬਰ ਆ ਇਹਦੇ ਵਿੱਚ ਮੌਜੂਦ, ਇਸ ਕਬਰ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਕਿਹਦੀ ਕਬਰ ਆ, ਜਾਂ ਕੋਈ ਇੱਥੇ ਕੋਈ ਸੇਵਾਦਾਰ ਪੁਰਾਣਾ ਕੋਈ ਬਜ਼ੁਰਗ ਹੋ ਸਕਦਾ, ਉਸ ਦੀ ਵੀ ਹੋ ਸਕਦੀ ਆ। ਤੇ ਇਹਦੇ ਬਾਰੇ ਇਤਿਹਾਸਕ ਇਹੀ ਆ ਕਿ ਇਹ ਬਹੁਤ ਜ਼ਿਆਦਾ ਪੁਰਾਣੀ ਆ, ਸੌ ਸਾਲ ਤੋਂ ਵੱਧ ਸਮਾਂ ਹੋ ਗਿਆ ਇਸ ਮਸਜਿਦ ਨੂੰ ਬਣੇ ਨੂੰ। ਉੱਨੀ ਸੌ ਵੀਹ ਦੌਰਾਨ ਬਣੀ ਸੀ ਇਹ ਮਸਜਿਦ। ਤੇ ਬਾਹਰੋਂ ਦਿਖਾ ਦਿੰਦੇ ਆ ਤੁਹਾਨੂੰ ਇੱਕ ਵਾਰ, ਆਹ ਦੇਖ ਸਕਦੇ ਹੋ ਤੁਸੀਂ ਬਾਹਰੋਂ, ਇਹ ਉਦੋਂ ਦੀ ਉਹ ਬਣੀ ਹੋਈ ਆ। ਇਹਦਾ ਪਲਾਸਟਰ ਝੜ ਗਿਆ ਤੇ ਪਲਾਸਟਰ ਹੋਈ ਆ ਦੁਬਾਰਾ। ਤੇ ਦੇਖ ਲਓ ਤੁਸੀਂ, ਇੰਨਾ ਸਮਾਂ ਹੋ ਗਿਆ ਸੌ ਸਾਲ ਤੋਂ ਵੱਧ। ਤੇ ਜਿਹੜੇ ਮਾਛੀਵਾੜੇ ਇਲਾਕੇ ਦੇ ਵਿੱਚ ਪਿੰਡ ਸੀ, ਕਾਫੀ ਪਿੰਡ ਨੇ ਜਿਨ੍ਹਾਂ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਬਹੁਤ ਜ਼ਿਆਦਾ ਸੀ। ਇੱਕ ਇੱਥੇ ਬਹਿਲੋਲਪੁਰ ਪਿੰਡ ਆ, ਬਹਿਲੋਲਪੁਰ ਪਿੰਡ ਜਿਹੜਾ ਹੈਗਾ ਤੇ ਬਹਿਲੋਲਪੁਰ ਬਾਰੇ ਇੰਨੀ ਦੱਸ ਦਿੰਦੇ ਹਾਂ। ਬਹਿਲੋਲਪੁਰ ਦੋ ਮੁਸਲਮਾਨਾਂ ਨੇ ਵਸਾਇਆ ਸੀ, ਇੱਕ ਬਹਿਲੋਲ ਖਾਨ ਸੀ, ਇੱਕ ਸਿਕੰਦਰ ਖਾਨ, ਜਿਹੜੇ ਕਿ ਅਫਗਾਨਿਸਤਾਨ ਤੋਂ ਆਏ ਸੀ। ਤੇ ਉੱਥੇ ਵੀ ਕਿਲ੍ਹੇ ਮੌਜੂਦ ਨੇ, ਉੱਥੇ ਬਹੁਤ ਪੁਰਾਣੀ ਮਕਬਰੇ ਮੌਜੂਦ ਨੇ, ਅਜੇ ਵੀ ਮੌਜੂਦ ਨੇ। ਤੇ ਉੱਥੇ ਇੱਕ ਪੂਰਨ ਚੰਦ ਰਹਿੰਦਾ ਸੀ, ਮਸੰਦ, ਪੂਰਨ ਮਸੰਦ ਕਹਿੰਦੇ ਨੇ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਘੋੜੇ ਵੇਚਣ ਜਾਂਦਾ ਸੀ। ਉਹ ਘੋੜਿਆਂ ਦਾ ਇੱਕ ਵਪਾਰੀ ਸੀ ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਉੱਥੇ ਗਏ ਸੀ ਬਹਿਲੋਲਪੁਰ, ਤਾਂ ਉਸਨੇ ਦਰਵਾਜ਼ੇ ਬੰਦ ਕਰ ਲਏ ਸੀ ਤੇ ਉਸ ਤੋਂ ਬਾਅਦ ਗੁਰੂ ਜੀ ਨੇ ਕਿਹਾ ਸੀ ਕਿ ਇਹ ਪਿੰਡ ਉੱਜੜਦਾ ਵਸਦਾ ਰਹੇਗਾ। ਤੇ ਕਈ ਸਾਲ ਅਜਿਹਾ ਹੀ ਹੁੰਦਾ ਰਿਹਾ, ਉਹ ਪਿੰਡ ਉੱਜੜਦਾ ਰਿਹਾ, ਵਸਦਾ ਗਿਆ, ਲੋਕ ਆਉਂਦੇ ਗਏ, ਲੋਕ ਜਾਂਦੇ ਗਏ। ਜਦੋਂ ਉਸ ਪਿੰਡ ਦਿਆਂ ਨੇ ਜਿੱਥੇ ਪੂਰਨ ਮਸੰਦ ਦਾ ਘਰ ਸੀ ਉੱਥੇ ਗੁਰਦੁਆਰਾ ਸਾਹਿਬ ਬਣਾਇਆ, ਉਸ ਤੋਂ ਬਾਅਦ ਉਹ ਪਿੰਡ ਦੀ ਤਰੱਕੀ ਹੋਣ ਲੱਗੀ ਆ। ਤੇ ਉੱਥੇ ਬਹੁਤ ਮਕਬਰੇ ਨੇ, ਬਹੁਤ ਇਤਿਹਾਸਕ ਮਕਬਰੇ ਆ, ਉਹ ਤੁਹਾਡੇ ਬਾਰੇ ਜ਼ਰੂਰ ਜਾਣਕਾਰੀ ਦੱਸਾਂਗੇ। ਬਣੇ ਰਹੋ, ਫੋਲੋ ਸਬਸਕ੍ਰਾਈਬ ਕਰ ਲਿਓ, ਸਾਰੀ ਵੀਡੀਓ ਡਿਟੇਲ ਤੁਹਾਨੂੰ ਦਿਖਾਵਾਂਗੇ।